ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ welcome ਆ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਸੋ ਇੱਧਰ ਸਾਡੇ ਨਾਲ ਹਰਮਨ ਬਾਈ ਜੀ ਖੜੇ ਆ, ਇੱਧਰ ਚਾਚਾ ਨੀਲੂ ਜੀ ਖੜੇ ਆ। ਸੋ ਅੱਜ ਵਲੌਗ ਦੀ ਆਪਾਂ ਸ਼ੁਰੂਆਤ ਕਰਤੀ ਹੈ ਸਵੇਰ ਸਵੇਰ ਹੀ। ਸੋ ਅੱਜ ਆਪਣਾ ਦੋ ਡਿਲੀਵਰੀਆਂ ਆਈਆਂ ਸੀਗੀਆਂ, ਆਪਣੇ ਦੋ ਪਾਰਸਲ ਆਏ ਸੀਗੇ। ਸੋ ਆਪਾਂ ਪਾਰਸਲ ਸ਼ਹਿਰੋਂ ਫਲਿੱਪਕਾਰਟ ਦੇ ਆਫਿਸ ਵਿੱਚ ਲੈ ਕੇ ਆਵਾਂਗੇ। ਸੋ ਹਰਮਨ ਬਾਈ ਜੀ ਤੋਂ ਪਹੁੰਚਿਆ, ਕੁਝ ਕਹਿਣਾ ਚਾਹੋਗੇ?
ਨਹੀਂ, ਧੰਨਵਾਦ ਜੀ ਬਸ।
ਫੇਸਬੁੱਕ ਫੈਮਿਲੀ ਨੂੰ ਕੁਝ ਸੰਦੇਸ਼ ਦੇਣਾ ਚਾਹੁੰਦੇ ਹੋ?
ਸਤਿ ਸ੍ਰੀ ਅਕਾਲ ਜੀ।
ਓਕੇ ਫਰੈਂਡਸ, ਬਣੇ ਰਹੋ ਜੀ ਵਲੌਗ ਦੇ ਨਾਲ। ਸੋ ਆਪਾਂ ਪਾਰਸਲ ਲੈ ਕੇ ਆਵਾਂਗੇ, ਤੁਹਾਨੂੰ ਸਾਰਾ ਆਪਾਂ ਅਨਬਾਕਸਿੰਗ ਦੀ ਵੀਡੀਓ ਵੀ ਆਪਾਂ ਬਣਾਵਾਂਗੇ। ਸੋ ਬਣੇ ਰਹੋ ਜੀ ਵਲੌਗ ਦੇ ਨਾਲ। ਉਹ ਇੱਧਰ ਚਾਚਾ ਜੀ ਨਾਲ, ਚਾਚਾ ਜੀ ਦੇ ਸਾਈਕਲ ਤੇ ਪੈਂਚਰ ਲਵਾਉਣ ਜਾ ਰਹੇ ਹਾਂ। ਸੋ ਦਿਖਾਉਣਾ ਫਰੈਂਡਸ ਤੁਹਾਨੂੰ ਸਾਰਾ ਵਿਊ।
ਉਹਨੂੰ ਡਿਲੀਟ।
ਜੀ ਦੋਸਤੋ, ਆ ਆਪਣੇ ਪਿੰਡ ਵਾਲਾ ਦਰਵਾਜ਼ਾ। ਸੋ ਇੱਧਰ ਚਾਚਾ ਨੀਲੂ ਜੀ ਆ ਰਹੇ ਆ। ਆ ਜਾ, ਆ ਜਾ।
ਫੋਟੋ ਲੈਣੀ ਆਪਾਂ ਦਰਵਾਜ਼ੇ ਦੀ, ਮੈਨੂੰ ਉੱਥੇ ਕਰ ਜਾਣ ਦੇ।
ਸੋ ਇੱਧਰ ਚਾਚਾ ਨੀਲੂ ਜੀ ਪੈਂਚਰ ਲਵਾਉਣ ਆਏ ਆ ਸਾਈਕਲ ਤੇ।
ਇਹਨੂੰ ਲਾ ਪੈਂਚਰ ਤੇ ਮੈਂ ਫੋਟੋ।
ਸੋ ਇੱਧਰ ਰਾਜਵਿੰਦਰ ਸੇਠੀ ਜੀ। ਹਾਂਜੀ ਬਾਈ ਜੀ।
ਕੀ ਹਾਲ ਆ?
ਵਧੀਆ ਜੀ।
ਇੱਕ ਇੱਕ ਮਿੰਟ, ਇੱਕ ਮਿੰਟ।
ਸੋ ਚਾਚਾ ਜੀ
ਦਰਵਾਜ਼ੇ ਦੀ।
ਇੱਧਰ ਚਾਚਾ ਨੀਲੂ ਜੀ ਪੁਰਾਣੇ ਦਰਵਾਜ਼ਾ ਕੋਲੇ ਖੜੇ ਆ। ਹਾਂਜੀ ਦੋਸਤੋ, ਆਪਾਂ ਚਾਚਾ ਜੀ ਦੇ ਸਾਈਕਲ ਤੇ ਪੈਂਚਰ ਲਵਾ ਲਿਆ ਵਾ। ਸੋ ਆਪਾਂ ਘਰੇ ਜਾ ਕੇ ਬ੍ਰੇਕਫਾਸਟ ਕਰਾਂਗੇ। ਸੋ ਬਣੇ ਰਹੋ ਜੀ ਵਲੌਗ ਦੇ ਨਾਲ। ਆਪਾਂ ਅੱਜ ਦਾ ਜੋ ਵੀ ਆਪਣਾ ਦਿਨ ਦੇ ਵਿੱਚ ਵਲੌਗ ਰਹਿੰਦਾ ਵਾ, ਆਪਾਂ ਤੁਹਾਨੂੰ ਸਾਰਾ ਜ਼ਰੂਰ ਦਿਖਾਵਾਂਗੇ। ਸੋ ਬਣੇ ਰਹੋ ਜੀ ਵਲੌਗ ਦੇ ਨਾਲ। ਹਾਂਜੀ ਫਰੈਂਡਸ, ਹੁਣ ਕਰਨ ਲੱਗੇ ਹਾਂ ਆਪਾਂ ਬ੍ਰੇਕਫਾਸਟ। ਹਾਂਜੀ ਦੋਸਤੋ, ਬ੍ਰੇਕਫਾਸਟ ਹੋ ਗਿਆ ਵਾ। ਸੋ ਹੁਣ ਆਪਾਂ ਫਿਲਹਾਲ ਮੈਂ ਨਹਾ ਰਿਹਾ ਵਾਂ, ਨਹਾ ਕੇ ਫਿਰ ਆਪਾਂ ਜਾਵਾਂਗੇ ਪਾਰਸਲ ਲੈਣ, ਜੋ ਮੈਂ ਤੁਹਾਨੂੰ ਦੱਸਿਆ ਸੀਗਾ ਵੀਡੀਓ ਦੇ ਵਿੱਚ, ਸਟਾਰਟਿੰਗ ਦੇ ਵਿੱਚ ਦੱਸਿਆ ਸੀਗਾ ਕਿ ਆਪਣੇ ਪਾਰਸਲ ਆਇਆ, ਉਹਨਾਂ ਦੀ ਅਨਬਾਕਸਿੰਗ ਕਰਕੇ ਦਿਖਾਵਾਂਗੇ। ਸੋ ਬਣੇ ਰਹੋ ਜੀ ਵਲੌਗ ਦੇ ਨਾਲ।
It never worked out fine. I watched it fall away. It slipped right through my fingers as I heard you say. You said never let me go. You said never let me go. You said never let me go. You said never let me go.
ਹਾਂਜੀ ਫਰੈਂਡਸ, ਆਪਾਂ ਪਹੁੰਚ ਚੁੱਕੇ ਹਾਂ ਫਰੀਦਕੋਟ। ਤੁਸੀਂ ਆਹ ਸਾਰਾ ਵਿਊ ਦੇਖ ਸਕਦੇ ਹੋ। ਅਸੀਂ ਮੇਰਾ ਪਾਰਸਲ ਲੈਣ ਆਏ ਸੀਗੇ। ਸੋ ਮਿਲਦੇ ਹਾਂ ਸਟੇਸ਼ਨ ਤੇ। ਸੋ ਫਰੈਂਡਸ, ਆਹ ਤੁਸੀਂ ਸ਼ਹਿਰ ਦਾ ਸਾਰਾ ਮਾਹੌਲ ਦੇਖ ਸਕਦੇ ਹੋ। ਹਾਂਜੀ ਫਰੈਂਡਸ, ਫਾਈਨਲੀ ਪਹੁੰਚ ਚੁੱਕੇ ਹਾਂ ਈ-ਕਾਰਟ ਦੇ ਦਫ਼ਤਰ। ਸੋ ਪਾਰਸਲ ਲੈ ਕੇ ਆਪਾਂ ਚੱਲਦੇ ਹਾਂ ਘਰੇ। ਸੋ ਦਿਖਾਉਂਦੇ ਹਾਂ ਤੁਹਾਨੂੰ ਅਨਬਾਕਸਿੰਗ। ਹਾਂਜੀ ਫਰੈਂਡਸ, ਪਾਰਸਲ ਲੈਣ ਗਏ ਸੀਗੇ, ਫਾਈਨਲੀ ਆਪਾਂ ਪਾਰਸਲ ਆਪਣੇ ਰਿਸੀਵ ਕਰ ਲਿਆ। ਸੋ ਇੱਕ ਪਾਰਸਲ ਆਹ ਵਾਲਾ ਵਾ, ਇੱਕ ਆਹ ਵਾਲਾ ਵਾ। ਸੋ ਆਪਾਂ ਇਹਨਾਂ ਦੀ ਅਨਬਾਕਸਿੰਗ ਕਰਦੇ ਹਾਂ। ਸੋ ਦੇਖਦੇ ਹਾਂ ਇਹਨਾਂ ਵਿੱਚੋਂ ਕੀ ਨਿਕਲਦਾ ਵਾ।
ਸੋ ਫਰੈਂਡਸ, ਵਾਓ, ਆ ਗਾਇਜ਼ ਆਪਣੇ ਵਲੌਗਿੰਗ ਵਾਸਤੇ ਆ ਸੈਲਫੀ ਸਟਿੱਕ। ਤੇ ਇਹਦੇ ਵਿੱਚ ਵੀ ਆਪਾਂ ਦੇਖਦੇ ਹਾਂ ਕੀ ਆਇਆ ਵਾ। ਇਹਦੇ ਵਿੱਚ ਆ guys mic, high pitch mic ਆ। ਸੋ ਆਹ ਸੀ ਆਪਣੇ ਪਾਰਸਲ ਦੇ ਵਿੱਚ। ਬਣੇ ਰਹੋ ਜੀ ਵਲੌਗ ਦੇ ਨਾਲ, ਆਪਣੇ ਨਾਲ ਕੀ ਕੀ ਰਹਿੰਦਾ ਵਾ ਅੱਗੇ। ਹਾਂਜੀ ਫਰੈਂਡਸ, ਹੁਣ ਆਪਾਂ ਪਾਰਸਲ ਆਪਣੇ ਰਿਸੀਵ ਕਰਦੇ ਸੀਗੇ। ਸੋ ਆਪਣਾ ਹੁਣ ਅੱਗੇ ਅੱਗੇ ਕਿੱਦਾਂ ਦਾ ਵਲੌਗ ਰਹਿੰਦਾ ਵਾ, ਤੁਸੀਂ ਸਾਰੇ ਬਣੇ ਰਹੋ ਜੀ ਵਲੌਗ ਦੇ ਨਾਲ। ਹੁਣ ਆਪਾਂ ਚਾਚੇ ਨੀਲੂ ਜੀ ਨੂੰ ਚਾਹ ਦੇਣ ਜਾਂਦੇ ਆ। ਸੋ ਦੇਖਦੇ ਹਾਂ ਚਾਚਾ ਜੀ ਦੇ ਰਿਐਕਸ਼ਨਸ ਕੀ ਹੁੰਦੇ ਆ। ਚਾਚਾ ਜੀ ਹੁਣ ਵੀ ਮੇਰੇ ਨਾਲ ਹੀ ਆਏ ਆ ਸ਼ਹਿਰੋਂ।
ਫਿਰ ਮੈਂ ਉਸ
ਹਾਂਜੀ, ਇੱਧਰ ਰਾਜੂ ਜੀ ਵੀ ਖੜੇ ਆ। ਹਾਂਜੀ, ਕਿਵੇਂ ਵਲੌਗ ਵੇਖਦੇ ਆਪਣੇ? ਹਾਂਜੀ ਫਰੈਂਡਸ, ਹੁਣ ਟਾਈਮ ਹੋ ਗਿਆ ਵਾ 6, 6:15 ਦਾ। ਸੋ ਬਾਹਰ ਤੁਸੀਂ ਦੇਖ ਸਕਦੇ ਹੋ, ਬਾਹਰ ਫਰੈਂਡਸ ਬਹੁਤ ਜ਼ਿਆਦਾ ਹਨੇਰਾ ਹੋ ਚੁੱਕਿਆ ਵਾ। ਸੋ ਤੁਹਾਨੂੰ ਦਿਖਾਉਂਦੇ ਆ ਆਪਾਂ ਅੱਡੇ ਤੇ ਕੀ ਰੌਣਕਾਂ ਲੱਗ ਰਹੀਆਂ ਵਾ ਅੱਡੇ ਦਾ। ਗਾਇਜ਼, ਤੁਹਾਨੂੰ ਸਾਰਾ ਮਾਹੌਲ ਦਿਖਾਉਂਦੇ ਆ, ਸੋ ਬਣੇ ਰਹੋ ਜੀ ਵਲੌਗ ਦੇ ਨਾਲ। ਸੋ ਡਿਨਰ ਕਰਕੇ ਆਪਾਂ ਫਿਰ ਵਲੌਗ ਦੀ ਐਂਡਿੰਗ ਕਰਾਂਗੇ। ਹਾਂਜੀ Friends, ਇੱਧਰ ਸਾਡੇ ਨਾਲ ਪ੍ਰੀਤ ਬਾਈ ਜੀ।
Hello guys.
ਬਾਈ ਜੀ, ਕੁਝ ਕਹਿਣਾ ਚਾਹੋਗੇ ਫੇਸਬੁੱਕ ਫੈਮਿਲੀ ਨੂੰ ਆਪਣੀ ਨੂੰ?
ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸੋ ਬਾਈ ਜੀ ਦਾ ਚੈਨਲ ਕੀ ਆ?
ਮੇਰਾ ਚੈਨਲ ਹੀ ਹੈ ਨਹੀਂ ਹੁਣ।
ਫ੍ਰੀ ਫਾਇਰ ਬਾਈ ਜੀ ਖੇਡਦੇ ਆ। ਬਾਈ ਜੀ ਨੂੰ ਬਹੁਤ ਜ਼ਿਆਦਾ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ।
ਹਾਂਜੀ।
Thank you bro.
Bye bye bro, love you.
ਇੱਧਰ ਆਪਣੇ ਫਰੈਂਡਸ ਆ ਰਹੇ ਆ, ਆਪਣੇ ਫਾਲੋਅਰਸ। ਹੈਲੋ ਕਰ ਦਿਓ ਸਾਰਿਆਂ ਨੂੰ, ਹੈਲੋ ਕਰ ਦਿਓ।
Hi.
ਆਪਣੇ ਵਲੌਗ ਵੇਖਦੇ ਨੇ?
Yes.
Okay friends. ਹਾਂਜੀ ਫਰੈਂਡਸ, ਆਪਣੇ ਨਾਲ ਬਾਈ ਜੀ ਹਰਮਨ ਜੀ ਖੜੇ ਆ।
ਹਾਂ।
ਸੋ ਬਾਈ ਜੀ, ਕੁਝ ਕਹਿਣਾ ਚਾਹੋਗੇ ਫੇਸਬੁੱਕ ਫੈਮਿਲੀ ਨੂੰ? ਤੁਹਾਡਾ ਕੋਈ ਫੇਸਬੁੱਕ ਪੇਜ ਹੈਗਾ?
ਨਹੀਂ, ਮੈਂ ਧੰਨਵਾਦ ਕਰਨਾ ਚਾਹੁੰਦਾ।
ਕਾਹਦਾ?
ਹਾਂ, ਉਹੀ ਧੰਨਵਾਦ ਕਰਨਾ ਚਾਹੁੰਦਾ।
ਸੋ ਫੇਸਬੁੱਕ ਫੈਮਿਲੀ ਨੂੰ ਗਾਇਜ਼ ਬਾਈ ਜੀ ਧੰਨਵਾਦ ਕਰ ਰਹੇ ਆ।
ਮੈਂ ਉਹੀ ਧੰਨਵਾਦ ਕਰ।
ਸੋ ਬਾਈ ਜੀ ਦਾ ਜੇ ਕੋਈ ਚੈਨਲ ਹੈਗਾ ਤਾਂ ਦੱਸ ਸਕਦੇ ਆ ਆਪ।
ਨਹੀਂ, ਆਪਣਾ ਕੋਈ ਚੈਨਲ।
ਸੋ ਆਪਣੇ ਬਾਈ ਜੀ ਨਾਲ ਵੀ ਇੱਕ ਅੱਧਾ ਵਲੌਗਸ ਆਇਆ ਕਰਨਗੇ। ਇੱਕ ਮਿੰਟ ਫਤਿਹ, ਬਾਈ ਜੀ ਨਾਲ ਵਲੌਗਸ ਆਇਆ ਕਰਨਗੇ, ਬਾਈ ਜੀ ਨਾਲ ਵਲੌਗਸ ਆਪਣੇ ਸ਼ੇਅਰ ਕਰਿਆ ਕਰੋ। ਸੋ ਤੁਸੀਂ ਪਹਿਲਾਂ ਵੀ ਆਪਣੇ ਵਲੌਗਸ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਸੀਗੇ।
ਬਿਲਕੁਲ ਜੀ। ਕਹਿੰਦੇ ਸੀਗੇ।
ਸੋ ਇੱਧਰ ਫਤਿਹ ਜੀ ਵੀ ਖੜਾ ਵਾ, ਹੈਲੋ ਕਰਦੇ।
ਆਹ ਦਿਖਾਓ ਬੱਚਾ ਆਪਣਾ।
ਹੈਲੋ, ਠੀਕ ਆ। ਚਲੋ ਗਾਇਜ਼, ਮਿਲਦੇ ਆ, ਬਣੇ ਰਹੋ ਐਂਡ ਤੱਕ ਵਲੌਗ ਦੇ ਨਾਲ। ਸੋ ਅੱਡੇ ਦਾ ਤੁਹਾਨੂੰ ਮਾਹੌਲ ਦਿਖਾਉਂਦੇ ਆ। ਓਕੇ ਫਰੈਂਡਸ।
ਅੱਡੇ ਦਾ ਮਾਹੌਲ ਦਿਖਾਉਣ ਚੱਲਿਆ।
ਸੋ ਫਰੈਂਡਸ, ਇੱਧਰ ਅੱਡੇ ਦਾ ਤੁਸੀਂ ਸਾਰਾ ਮਾਹੌਲ ਦੇਖ ਸਕਦੇ ਹੋ। ਸੋ ਇੱਧਰ ਬਾਈ ਗੁਰਪਿਆਰ ਜੀ, ਤੁਸੀਂ ਸਾਰਾ ਅੱਡੇ ਦਾ ਮਾਹੌਲ ਵੇਖ ਸਕਦੇ ਹੋ ਫਰੈਂਡਸ। ਹਾਂਜੀ ਫਰੈਂਡਸ, ਹੁਣ ਆਪਾਂ ਆਏ ਸੀ ਬਾਈ ਸਿੰਦਰ ਦੀ ਸ਼ਾਪ ਤੇ। ਸੋ ਇੱਧਰ ਬਾਈ ਜੀ ਖੜੇ ਆ। ਬਾਈ ਜੀ, ਕੁਝ ਕਹਿਣਾ ਚਾਹੋਗੇ? ਬਾਈ ਜੀ ਦੁਕਾਨ ਤੇ ਵੱਧ ਤੋਂ ਵੱਧ ਵਿਜ਼ਿਟ ਕਰਿਆ ਕਰੋ। ਬਾਈ ਜੀ ਆਧਾਰ ਕਾਰਡ ਰਾਹੀਂ ਵੀ ਪੈਸੇ ਕੱਢਦੇ ਆ। ਇੱਧਰ ਬਾਈ ਸੁਰਿੰਦਰ ਜੀ ਖੜੇ ਆ। ਹੈਲੋ ਬੱਚੇ, ਕੈਸੇ ਹੋ? ਹੈਲੋ। ਸੋ ਇੱਧਰ ਗੰਜੀ ਜੀ ਬੈਠੇ ਆ। ਗੰਜੀ ਬਾਈ ਜੀ, ਹੈਲੋ ਕਰ ਦੋ ਸਾਰੀ ਫੇਸਬੁੱਕ ਫੈਮਿਲੀ।
ਹਾਂ ਕਰੀ ਨਹੀਂ ਦਾ।
ਉਹ ਰੁਕ ਜਾ ਨਾ।
ਸੋ ਇੱਧਰ ਈਸ਼ਰ ਜੀ, ਈਸ਼ਰ ਜੀ ਕੋ ਕਹਿਣਾ ਚਾਹੋਗੇ? ਸੋ ਇੱਧਰ ਈਸ਼ਰ ਜੀ ਖੜੇ ਆ,
ਵੀਰ ਜੀ, ਸਾਡੇ ਵੀਰ।
ਤੁਸੀਂ ਸਾਰਾ ਵਿਊ ਵੇਖ ਸਕਦੇ ਹੋ।
ਹੈਲੋ ਵੀਰ ਜੀ।
ਬਾਈ ਜੀ ਦੀ ਦੁਕਾਨ ਆ ਢੀਮਾਂ ਵਾਲੇ ਰੋਡ ਤੇ। ਬਾਈ ਜੀ ਆਧਾਰ ਕਾਰਡ ਰਾਹੀਂ ਪੈਸੇ ਵੀ ਕੱਢਦੇ ਆ। ਬਾਈ ਜੀ ਦੀ ਦੁਕਾਨ ਤੇ ਵੱਧ ਤੋਂ ਵੱਧ ਵਿਜ਼ਿਟ ਕਰਿਆ ਕਰੋ। ਸੋ ਮਿਲਦੇ ਆ ਡਿਨਰ ਕਰਕੇ, ਆਪਾਂ ਵਲੌਗ ਦੀ ਐਂਡਿੰਗ ਕਰਾਂਗੇ। ਸੋ ਇੱਧਰ ਪਾਲਾ ਜੀ ਵੀ ਆ ਚੁੱਕੇ ਆ ਆਪਣੇ ਬਾਈ ਜੀ। ਸੋ ਆ ਤੁਸੀਂ ਸਾਰਾ ਅੱਡੇ ਦਾ ਮਾਹੌਲ ਦੇਖ ਸਕਦੇ ਹੋ। ਸੋ ਇੱਧਰ ਸੁਰਿੰਦਰ ਬਾਈ ਜੀ ਖੜੇ ਆ, ਗੰਜੀ ਜੀ ਵੀ ਬੈਠੇ ਇੱਥੇ ਨਿਊਡਲਸ ਖਾ ਰਿਹਾ।
ਟੋਪੀ ਲਾ ਦੀ ਗੰਦਾ।
ਸੋ ਬਾਈ ਜੀ ਦੀ ਦੁਕਾਨ ਤੇ ਵੱਧ ਤੋਂ ਵੱਧ ਵਿਜ਼ਿਟ ਕਰਿਆ ਕਰੋ। ਬਾਈ ਜੀ ਕੋਲ ਕੀ ਕੀ ਆਈਟਮਾਂ ਹੁੰਦੀਆਂ? ਸੋ ਹਾਂਜੀ ਫਰੈਂਡਸ, ਆਪਾਂ ਆਏ ਸੀਗੇ ਇੱਧਰ ਦੁਕਾਨ ਤੇ ਚਾਚਾ ਨੀਲੂ ਜੀ ਨਾਲ। ਸੋ ਚਾਚਾ ਨੀਲੂ ਜੀ ਭੁਜੀਆ ਖਾ ਰਿਹਾ, ਪੂਰੇ ਮੂਡ ਸ਼ੂਡ ਬਣਿਆ।
ਭੁਜਿਆ ਖਾਈ ਜਾਂਦਾ, ਭੁਜਿਆ ਖਾਂਦਾ, ਹੋਰ ਕੁਛ ਨਹੀਂ ਖਾਂਦਾ।
ਸੋ ਚਾਚਾ ਜੀ
ਦਰ ਨਹੀਂ ਪੀਂਦਾ, ਦਰ ਨਸ਼ਾ ਨਹੀਂ ਕਰਦਾ, ਮੈਂ ਵੀ ਕਹਿਣਾ ਹੈ।
ਨਸ਼ਾ ਨਹੀਂ ਕਰਦੇ ਗੇ।
ਬਿਲਕੁਲ ਨਹੀਂ।
ਸੋ ਫਰੈਂਡਸ, ਬਣੇ ਰਹੋ ਜੀ ਵਲੌਗ ਦੇ ਨਾਲ। ਸੋ ਆਪਾਂ ਡਿਨਰ ਕਰਕੇ ਵਲੌਗ ਦੀ ਐਂਡਿੰਗ ਕਰਾਂਗੇ।
ਭੁਜਿਆ ਖਾਈ ਜਾਂਦੇ ਸਰ।
ਚਾਚਾ ਜੀ ਨੂੰ
ਮੈਨੂੰ ਬਹੁਤ ਖੁਸ਼ੀ ਬਲੌਕ ਤੇ, ਮੈਨੂੰ ਬਹੁਤ ਖੁਸ਼ੀ ਹੈ ਆਹ ਦੀ ਜਿਹੜਾ ਆਪ ਬਣਾਈ ਜਾਂਦੇ।
ਪੈਂਥਰ ਸਕੂਟਰ ਹੀ ਗਿਫਟ ਕਰਨੀ ਹੈ। ਕਾਹਦੀ?
ਮੈਂ ਮੈਨੂੰ ਬੱਗ ਬੱਗ ਬੱਗ
ਆਪਾਂ ਚਾਚਾ ਜੀ ਨੂੰ ਪੈਂਥਰ ਸਕੂਟਰ ਹੀ ਗਿਫਟ ਕਰਨੇ ਆ ਫਰੈਂਡਸ ਆ ਅਗਲੇ ਮਹੀਨੇ ਤੱਕ। ਸੋ ਚਾਚਾ ਜੀ ਕਿਵੇਂ ਲੱਗੂਗਾ ਤੁਹਾਨੂੰ ਜਦੋਂ ਆਪਾਂ ਤੁਹਾਨੂੰ ਪੈਂਥਰ ਸਕੂਟਰ ਗਿਫਟ ਕਰ ਜਮਾ?
ਓਕੇ।
ਓਕੇ।
ਤੇ ਲਾਈਫ ਵੀ ਬਹੁਤ ਵਧੀਆ ਚੱਲ, ਮਹਾਰਾਜ ਤਰੱਕੀਆਂ ਬਖਸ਼ੇ, ਤਰੱਕੀਆਂ ਬਖਸ਼ੇ ਤੁਹਾਨੂੰ ਬਾਈ, ਬਹੁਤ ਵਧੀਆ।
ਸਾਰਿਆਂ ਨੂੰ ਬਹੁਤ ਲਾਈਕ, ਸ਼ੇਅਰ, ਕਮੈਂਟ ਕਰੋ।
ਮੈਂ ਬਹੁਤ ਦਿਆਲ ਹਾਂ, ਖੁਸ਼ ਹਾਂ।
ਸੋ ਫਰੈਂਡਸ, ਮਿਲਦੇ ਆ ਅਗਲੇ ਵਲੌਗ ਦੇ ਵਿੱਚ।
ਤੁਹਾਡੇ ਮਾਲਕ ਸੱਚੇ ਪਾਤਸ਼ਾਹ ਕਿਰਪਾ ਕਰੇ।
ਸੋ ਕਰਦੇ ਆ ਵਲੌਗ ਦੀ ਐਂਡਿੰਗ, ਵਲੌਗ ਦੀ ਐਂਡਿੰਗ ਕਰਦੇ ਆ ਫਰੈਂਡਸ।
ਹਾਂ, ਓਕੇ ਸਰ, ਓਕੇ। ਭੁਜਿਆ ਹੀ ਖਾਂਦੇ।
ਹਾਂਜੀ ਫਰੈਂਡਸ, ਹੁਣ ਆਪਾਂ ਕਰ ਰਹੇ ਹਾਂ ਡਿਨਰ। ਡਿਨਰ ਦੇ ਵਿੱਚ ਕੋਫਤੇ, ਸੁੱਕੀ ਕੱਦੂ ਦੀ ਸਬਜ਼ੀ ਤੇ ਇੱਧਰ ਹੈਗੀ ਆ ਦੁੱਧ ਵਾਲੀ ਕੱਦੂ ਦੀ ਸਬਜ਼ੀ। ਸੋ ਆਪਾਂ ਡਿਨਰ ਕਰਕੇ ਆਪਾਂ ਵਲੌਗ ਦੀ ਐਂਡਿੰਗ ਕਰਾਂਗੇ। ਆਪਣੇ ਵਲੌਗਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। Thank you. ਹਾਂਜੀ ਫਰੈਂਡਸ, ਹੁਣ ਆਪਾਂ ਡਿਨਰ ਕਰ ਲਿਆ ਵਾ। ਸੋ ਇਹ ਸੀ ਆਪਣਾ ਅੱਜ ਦਾ ਵਲੌਗ। ਸੋ ਵਲੌਗ ਨੂੰ ਕਰ ਦਿਓ ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ ਕਰ ਦਿਓ ਫੋਲੋ। ਟੇਕ ਕੇਅਰ, ਸਾਰਿਆਂ ਨੂੰ ਲਵ you ਆ।
How the fucking figure ain't a motherfucker pimp when all these niggas be jocking me. Pivot to the end, make a cheese, need a green bitch, please. Motherfuckers ain't stopping me.